ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਦੀਪ ਸਿੰਘ ਬਿੱਲਾ, ਪਿੰਡ ਗੋਤਪੋਕਰ। ਮੇਰੇ ਕੋਲ ਆਸ਼ੂਤੋਸ਼ ਮਹਾਜਨ ਮੇਰੇ ਭੱਠੇ ਤੇ ਕੰਮ ਕਰਦਾ ਸੀ ਜੀ। ਤੇ ਇਹ ਮੈਨੂੰ ਕਹਿੰਦਾ, "ਭਾਜੀ, ਮੈਂ 35,000 ਦਾ ਪੈਕੇਜ ਆ।" ਤੇ ਮੈਂ ਇਹਦੇ ਪੱਥਰੀ ਸੀ ਜੀ।
ਪ੍ਰੋਬਲਮ ਕੀ? ਠੀਕ ਹੈ ਜੀ।
ਹਾਂਜੀ, ਕਹਿੰਦਾ 35,000 ਦਾ ਪੈਕੇਜ ਆ ਤੇ ਮੈਂ ਭਾਜੀ ਉੱਥੇ ਆਪਰੇਸ਼ਨ ਕਰਾ ਲਾਂ? ਮੈਂ ਕਰਾ ਲਾ। 8 ਦਿਨ ਹੋ ਗਏ ਜੀ ਇਹਨੇ ਉਹਨੂੰ ਰੱਖਿਆ। ਹਾਂਜੀ, ਤੇ ਰਾਤ ਦਾ ਉਹਨੂੰ ਗਲਤ ਟੀਕਾ, ਆਪਰੇਸ਼ਨ ਕਰਕੇ ਬਾਹਰ ਆਇਆ, ਮੇਰੀ ਵੀਡੀਓ ਕਾਲ ਹੋਈ, ਮੈਂ ਆਪਣੇ ਬੱਚਿਆਂ ਨਾਲ ਵੀਡੀਓ ਕਾਲ ਕਰਾਈ, ਮੈਂ ਆਪ ਖੁਦ ਆਇਆ ਇੱਥੇ। ਤੇ ਰਾਤ ਦਾ ਇਹਨੇ ਜੀ, ਇਹਦੇ ਸਟਾਫ ਨੇ ਕੋਈ ਗਲਤ ਟੀਕਾ ਲਾਤਾ ਤੇ ਮੇਰੇ ਬੰਦੇ ਦੀ ਡੈਥ ਹੋ ਗਈ ਹੈ ਜੀ।
ਗੱਲਬਾਤ ਹੋਈ ਇਹਨਾਂ ਸਟਾਫ ਨਾਲ, ਇਹਨਾਂ ਦਾ ਕੀ ਕਹਿਣਾ ਵਾ?
ਇਹਨਾਂ ਦਾ ਕੁਛ ਨਹੀਂ ਕਹਿਣਾ ਜੀ, ਇਹ ਇਹੋ ਕਹਿਣ ਡੇ ਵੀ ਸਾਈਨ ਕਰੋ ਤੇ ਇਹਨੂੰ ਲੈ ਜਾਓ, ਇਹਨੂੰ ਸਾਈਨ ਕਰੋ ਤੇ ਲੈ ਜਾਓ। ਬੰਦਾ ਰਾਤ ਦਾ ਮਰ ਗਿਆ ਜੀ। ਉਹਨੂੰ ਵੈਂਟੀਲੇਟਰ ਤੇ ਲਾਇਆ ਉਦਾਂ ਹੀ, ਬੰਦਾ ਰਾਤ ਦਾ ਮਰ ਗਿਆ।
ਇਹਨਾਂ ਨਾਲ ਤੁਸੀਂ ਕੀਤੀ ਗੱਲ?
ਇਹਨਾਂ ਨਾਲ ਗੱਲ ਕੀਤੀ ਆ, ਇਹ ਕਹਿੰਦੇ ਸਾਈਨ ਕਰੋ ਤੇ ਬੰਦਾ ਤੁਸੀਂ ਲੈ ਜਾਓ। ਅਸੀਂ ਕਿਹਾ ਤੁਸੀਂ ਖੜਨਾ ਕਿੱਥੇ ਆ, ਬੰਦਾ ਤਾਂ ਹੁਣ ਮਰ ਗਿਆ।
ਤੇ ਇਹ ਕੀ ਕਹਿ ਰਹੇ ਕਿ ਬੰਦਾ ਸਹੀ ਹੈ?
ਇਹ ਕਹਿੰਦੇ ਬੰਦਾ ਸਹੀ ਆ। ਅਸੀਂ ਕਿਹਾ ਬੰਦਾ ਸਹੀ ਆ ਤੇ ਤੁਸੀਂ ਇਹਨੂੰ ਲੈ ਜਾਓ, ਡਾਕਟਰ ਨੂੰ ਲਿਆਓ ਕਿ ਇਹਨੂੰ ਚੈੱਕ ਕਰਾ ਦਿਓ ਸਾਨੂੰ, ਫਿਰ ਅਸੀਂ ਲੈ ਜਾਈਏ।
ਨਹੀਂ ਕਰਵਾ ਰਹੇ?
ਹਾਂ, ਨਹੀਂ ਕਰਾ ਰਹੇ ਜੀ।
ਹੁਣ ਧਰਨਾ ਲਾ
ਹਾਂਜੀ, ਸਾਰਾ ਟ੍ਰੀਟਮੈਂਟ ਉੱਤੇ ਚੈੱਕ ਕਰੋ, ਸਾਰਾ ਟ੍ਰੀਟਮੈਂਟ ਲਿਖਿਆ ਜੀ ਇੱਥੇ। ਹਾਂਜੀ।
ਧਰਨਾ ਹੁਣ ਕਿੰਨੀ ਦੇਰ ਦਾ ਹੋਇਆ?
ਇਹ ਇੱਥੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਤੇ ਫਿਰ ਉੱਠਣਾ ਜੀ, ਇੱਥੋਂ ਨਹੀਂ ਉੱਠਣਾ।
ਕੰਮ ਕੀ ਕਰਦਾ ਜਿਹੜਾ ਜਿਹਦੀ ਡੈਥ ਹੋਈ ਹੈ?
ਇਹ ਮੇਰੇ ਕੋਲ ਕੰਮ ਕਰਦਾ ਜੀ। ਹਾਂ, ਮੇਰਾ ਪੁੱਤ ਹੀ ਇੱਕ ਹਿਸਾਬ ਦਾ ਮੇਰੇ ਭੱਠੇ ਤੇ। ਹਾਂਜੀ, ਵਿਆਹਿਆ, ਦੋ ਬੱਚੇ ਆ ਉਹਦੇ।
ਛੋਟੇ ਬੱਚੇ?
ਛੋਟੇ ਬੱਚੇ ਆ ਜੀ। ਹਾਂਜੀ, ਇਹ ਅੱਗੋਂ ਵਧਿਆ ਬੜਾ ਜੀ। ਅੱਗੋਂ ਮੈਂ ਤੇ ਕੈਮਰੇ ਚੈੱਕ ਕਰ ਲਓ ਇਹਦੇ। ਮੈਂ ਕਿਹਾ, ਸਰ ਇੱਕ ਮਿੰਟ ਵੀਰ ਜੀ ਆਇਓ, ਗੱਲ ਸੁਣਿਓ। ਮੈਨੂੰ ਕਹਿੰਦਾ, ਓਏ ਮੈਨੂੰ ਓਏ ਕਿੱਦਾਂ ਕਹਿਣਾ? ਇਹ ਵਧਿਆ ਬੜਾ ਜੀ, ਗਿੱਝਾ ਵਾ ਇਹ। ਇਹ ਕਿਸੇ ਹੋਰ ਦਾ ਗਿੱਝਾ। ਹਾਂਜੀ।
ਗਲਤ ਭਾਸ਼ਾ ਯੂਜ਼ ਕਰ
ਗਲਤ ਭਾਸ਼ਾ ਯੂਜ਼ ਕਰਦਾ ਜੀ। ਅੰਦਰੋਂ ਕੈਮਰੇ ਕੱਢ ਲਓ, ਜੇ ਮੈਂ ਅਸੀਂ ਕੋਈ ਕਿਸੇ ਬੰਦੇ ਨੇ ਕੋਈ ਬਦਤਮੀਜ਼ੀ ਕੀਤੀ ਹੋਵੇ। ਹਾਂਜੀ, ਰਾਤ ਰੱਜਾ ਸ਼ਰਾਬ ਨਾਲ ਅਸੀਂ ਰੌਲਾ ਪਾਉਂਦੇ ਰਹੇ, ਬੰਦਾ ਨਹੀਂ ਆਇਆ ਜੀ। ਲੀਟਰ ਸ਼ਰਾਬ ਪੀ ਕੇ ਇੱਥੇ ਪਿਆ ਰਿਹਾ ਬੰਦਾ ਜੀ।
ਇਹਦੇ ਮੁੰਡੇ ਦੀ ਡੈਥ
ਸਾਡਾ ਬੰਦਾ ਮਾਰਤਾ। ਅਸੀਂ ਇਨਸਾਫ ਲੈਣਾ ਜੀ ਇੱਥੋਂ।
ਜਿਹਦੀ ਡੈਥ ਹੋਈ, ਉਹਦੀ ਉਮਰ ਕਿੰਨੀ ਕੁ?
ਉਹਦੀ ਉਮਰ ਹੈ ਜੀ 38 ਸਾਲ।
ਬੱਚੇ ਦੋ?
ਦੋ, ਬੇਟੀ ਬੇਟਾ ਜੀ ਉਹਦੇ।
ਬੇਟੀ ਬਹੁਤ ਬਿਮਾਰ ਰਹਿੰਦੀ ਹੈ।
ਹਾਂਜੀ, ਬੇਟੀ ਬਿਮਾਰ ਰਹਿੰਦੀ ਹੈ ਜੀ, ਸ਼ੂਗਰ ਹੈ 12 ਸਾਲ ਦੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਆ ਜੀ, ਬਸ ਇਨਸਾਫ ਲੈਣਾ ਅਸੀਂ ਜੀ। ਹਾਂ, ਬਣਦੀ ਕਾਨੂੰਨੀ ਕਾਰਵਾਈ ਕਰਾਉਣੀ ਆ ਜੀ।
ਸਾਡਾ ਬੰਦਾ ਜਿੰਦਾ ਕਰ
ਮੇਰਾ ਬੰਦਾ ਅਜੇ ਵੀ ਕਹੀ ਜਾਣ ਡਿਆ, ਅਜੇ ਵੀ ਤੁਸੀਂ ਇਦਾਂ ਹੀ ਮੇਰੇ ਸਾਹਮਣੇ ਆ ਜਾਓ, ਇਦਾਂ ਹੀ ਚੱਲਦੀ ਵੀਡੀਓ ਤੇ ਮੇਰੇ ਨਾਲ ਚੱਲ ਪਓ, ਇਹਨੂੰ ਪੁੱਛ ਲਈਏ ਤੇ ਇਹ ਕਹੇਗਾ ਬੰਦਾ ਜੀਂਦਾ ਵਾ ਜੀ। ਇਹਦਾ ਇਹੋ ਕਹਿਣਾ ਜੀ। ਹਾਂ, ਕਹਿੰਦਾ ਸਾਈਨ ਕਰੋ ਤੇ ਇਹਨੂੰ ਲੈ ਜਾਓ ਬਸ।
ਗਲਤ ਗਾਈਡ ਕਰ ਰਿਹਾ।
ਗਲਤ ਗਾਈਡ ਕਰ ਰਿਹਾ ਜੀ। ਹਾਂ, ਤੇ ਇਹ ਕੈਮਰੇ 'ਚ ਵੀਡੀਓ ਕੱਢ ਲਓ ਜੀ, ਇਹਦੇ ਕੈਮਰੇ ਦੇ ਵਿੱਚੋਂ ਮੈਨੂੰ ਗਲਤ ਬੋਲਿਆ ਜੀ ਇਹ।
ਉਧਰੋਂ ਉਹਨੇ ਗੁੰਡੇ ਬੁਲਾਏ ਨੇ, ਉਹ ਦੇਖੋ।
ਹਾਂ।
ਉਹ ਦੇਖ ਲਓ ਤੇ।
ਹਾਂ।
ਕੋਈ ਨਹੀਂ, ਗੁੰਡੇ ਆਹੋ ਰੱਖੇ, ਮੈਨੂੰ ਪਤਾ ਗੁੰਡੇ ਰੱਖੇ ਨੇ।
ਤੇ ਗੁੰਡਿਆਂ ਨਾਲ
ਛੱਡਾਂਗੇ, ਬਹੁਤ ਛੱਡਾਂਗੇ, ਵੱਟ ਵੱਟ ਛੱਡਾਂਗੇ। ਕੋਈ ਗੱਲ ਨਹੀਂ, ਇੱਥੇ ਹੀ ਆ ਜੀ।
ਗੁੰਡੇ ਗੁੰਡੇ ਤੇ ਇਹ ਮੁੰਡਾ ਲੈ ਜੀ ਹੈ।
ਵੇਖ ਲਾਂ। ਆਹ।
ਹਾਂਜੀ।
ਭਾਈ, ਮੇਰਾ ਨਾਮ ਰੋਹਿਤ ਕੁਮਾਰ ਹੈ ਜੀ।
ਹਾਂਜੀ।
ਬ੍ਰਹਮਪੁਰ ਰੋਡ ਤੇ ਮੇਰੇ ਜੀਜਾ ਰਹਿੰਦਾ ਆਸ਼ੂਤੋਸ਼ ਮਹਾਜਨ। 10 ਦਿਨ ਹੋ ਗਏ ਆ, ਆਪਾਂ ਮੈਡੀਸਿਟੀ ਹਸਪੀਟਲ ਬਟਾਲਾ ਰੋਡ ਤੇ ਬੱਬਰ ਜੀ ਦੇ ਚੈੱਕ ਕਰਾਉਣ ਆਏ ਸੀ। ਇੱਥੇ ਅੰਦਰ ਸਾਡੇ ਡਾਕਟਰ ਸਾਹਿਬ ਬੈਠੇ ਸੀ, ਨਾਲ ਦੋ ਤਿੰਨ ਨਰਸਾਂ ਬੈਠੀਆਂ ਸੀ। ਕਹਿੰਦੇ ਕੋਈ ਗੱਲ ਨਹੀਂ, ਆਪਰੇਸ਼ਨ ਨੋਰਮਲ ਤੁਹਾਡਾ ਸਟੋਨ ਦਾ ਤੇ ਹੋ ਜਾਏਗਾ, ਤੁਸੀਂ ਘਬਰਾਉਣ ਦੀ ਕੋਈ ਲੋੜ ਨਹੀਂ ਹੈ ਜੀ। ਸਾਨੂੰ ਕਹਿੰਦੇ ਤੁਹਾਡਾ 2 ਦਿਨ ਬਾਅਦ ਤੁਹਾਡਾ ਆਪਰੇਟ ਹੋ ਜਾਏਗਾ ਜੀ। ਅੱਜ 8-10 ਦਿਨ ਹੋ ਗਏ ਆ, ਆਪਰੇਟ ਰਾਤੀ ਕੀਤਾ ਇਹਨਾਂ ਨੇ 10 ਵਜੇ ਤੇ 11 12 ਵਜੇ ਇਹਨਾਂ ਨੇ ਕੋਈ ਇੰਜੈਕਸ਼ਨ ਗਲਤ ਲਾਤਾ, ਜਿਹੜਾ ਡੋਜ਼ ਗਲਤ ਲਗਾਤੀ ਆ, ਜਿਹੜੀ ਉਹਨਾਂ ਜਿਹਨਾਂ ਕੰਟਰੋਲ ਨਹੀਂ ਸੀ, ਕੋਈ ਨਰਸ, ਕੋਈ ਸਟਾਫ ਨਹੀਂ ਇਹਨਾਂ ਦਾ ਕੋਈ ਹੈਗਾ।
ਜਾਨ ਸੀਗਾ ਜਿਹਨੇ ਲਾਇਆ।
ਆਹ ਬੱਚੇ, ਛੋਟੇ ਛੋਟੇ ਬੱਚੇ ਨਰਸਿੰਗ ਕੋਰਸ ਕਰਦੇ, ਉਹ ਰੱਖੇ ਦੇ ਇਹਨਾਂ ਨੇ। ਕਿਨੂੰ ਇਹ ਨਹੀਂ ਪਤਾ ਕੀ ਲਾਣਾ, ਕੀ ਨਹੀਂ ਲਗਾਣਾ। ਤੇ ਸਾਨੂੰ ਬਾਬਾ ਕਹਿੰਦੇ ਬਾਹਰ ਜਾਓ, ਬਾਹਰ ਜਾਓ, ਬਾਹਰ ਜਾਓ, ਤੁਹਾਡਾ ਮਰੀਜ਼ ਠੀਕ ਹੈ। ਸਾਰੀ ਰਾਤ ਸਾਨੂੰ ਉੱਦਾਂ ਕਹਿੰਦੇ ਰਹੇ ਆ ਤੇ ਬਾਅਦ 'ਚ ਮਸ਼ੀਨ ਤੇ ਲਾਇਆ ਦਾ ਸੀ ਇਹਨਾਂ ਨੇ। ਤੇ ਹੁਣ ਉਹਨਾਂ ਨੂੰ ਕਹਿੰਦੇ ਸਾਈਨ ਕਰ ਦਿਓ, ਤੁਹਾਨੂੰ ਰੈਫਰ ਕਰ ਦਿੰਦੇ ਆ ਜੀ। ਕਹਿੰਦੇ ਅੰਮ੍ਰਿਤਸਰ ਲੈ ਜਾਓ ਜੀ। ਤੇ ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਇਹੀ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਇਹ ਸਾਡੇ ਨਾਲ ਅੱਜ ਘਟਨਾ ਵਾਪਰੀ ਆ, ਕੱਲ ਹੋਰ ਵੀ ਕਿਸੇ ਘਟਨਾ ਨਾ ਵਾਪਰੇ।
ਤੁਹਾਡਾ ਕੀ ਲੱਗਦਾ?
ਮੇਰੇ ਜੀਜਾ ਜੀ ਮੇਰਾ ਜੀ।
ਉਮਰ ਕਿੰਨੀ?
ਉਮਰ 33 ਸਾਲ ਜੀ।
ਰਹਿਣ ਵਾਲਾ ਕਿੱਥੇ ਦਾ?
ਮੇਰਾ ਹਰਸਨੀ ਰੋਡ ਗੁਰਦਾਸਪੁਰ।
ਜੀ, ਇਹ ਮੁੰਡਾ ਕਿੱਥੇ ਦਾ ਰਹਿਣ ਵਾਲਾ?
ਬ੍ਰਹਮਪੁਰ ਰੋਡ ਤੇ ਲక్ష్ਮੀ ਨਾਰਾਇਣ ਮੰਦਰ ਲਾਗੇ ਰਹਿੰਦੇ ਆ ਜੀ। ਲਾਗੇ ਨਾ ਇੱਕ ਰਾਤੀ ਲਾਗੇ ਆਪਰੇਸ਼ਨ ਹੋਇਆ ਇਹਨਾਂ ਦਾ ਇੱਕ ਹੋਰ, ਸੇਮ ਪੋਜੀਸ਼ਨ ਇਹਨਾਂ ਦੀ। ਉਹਨਾਂ ਦੀ ਵਾਈਫ ਰੋਂਦੀ ਪਈ ਹੁਣ। ਰਾਤੀ ਉਹਨਾਂ ਦਾ ਆਪਰੇਸ਼ਨ ਹੋਇਆ ਆ, ਉਹ ਕਹਿੰਦੀ ਕੋਈ ਲਾਗੇ ਕੋਈ ਮਰੀਜ਼ ਦੇ ਕੋਈ ਲਾਗੇ ਕੋਈ ਸਟਾਫ ਨਹੀਂ ਆ ਰਿਹਾ, ਕੋਈ ਡਾਕਟਰ ਨਹੀਂ ਆ ਰਿਹਾ। ਹੁਣ ਉਹ ਵੀ ਰੋਂਦੇ ਪਏ ਆ। ਤੇ ਮੈਂ ਕਹਿੰਦਾ ਪ੍ਰਸ਼ਾਸਨ ਅੱਗੇ ਇਹੀ ਮੇਰੇ ਹੱਥ ਜੋੜ ਕੇ ਬੇਨਤੀ ਆ, ਸਾਨੂੰ ਇਨਸਾਫ ਦਿੱਤਾ ਜਾਵੇ।
ਜਿਹਦੀ ਬੰਦੇ ਦੀ ਡੈਥ ਹੋਈ ਆ, ਡਿਕਲੇਅਰ ਹੋ ਗਿਆ ਕਿ ਡੈਥ ਹੋ ਗਈ ਹੈ ਕਿ ਕੀ ਕਹਿ ਰਹੇ?
ਡਿਕਲੇਅਰ ਨਹੀਂ ਹੋਇਆ ਜੀ, ਸਾਨੂੰ ਲਾਰੇ ਲਾਉਂਦੇ ਪਏ ਆ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਬਟ ਦੇਖੋ ਜੀ, ਆਪਾਂ ਵੀ ਪੜ੍ਹੇ ਲਿਖੇ ਇਨਸਾਨ ਆ ਭਾਜੀ, ਦੁਨੀਆ 'ਚ ਰਹਿੰਦੇ ਆ। ਮਸ਼ੀਨ ਲਾਈ ਦੀ ਆ ਬਸ ਉਹਨਾਂ ਨੇ, ਸਾਹ ਦਵਾਈ ਜਾਂਦੇ ਪਏ ਆ। ਸਾਨੂੰ ਤੇ ਇਹਨੂੰ ਹੌਸਲਾ ਦਿੰਦੇ ਵੀ ਕਿ ਤੁਹਾਡਾ ਮਰੀਜ਼ ਠੀਕ ਹੈ, ਪਰ ਸਾਡਾ ਮਰੀਜ਼ ਇਸ ਟਾਈਮ ਡੈਡ ਆ ਜੀ।
ਕਿੰਨੀ ਦੇਰ ਹੋ ਗਿਆ ਧਰਨਾ ਲੱਗੇ?
1.5 ਘੰਟਾ ਹੋ ਗਿਆ ਬੈਠੇ ਜੀ ਇਹਨੂੰ।
ਕਿੰਨੀ ਦੇਰ ਤੱਕ ਹੋਰ ਜਾਰੀ ਰਹੇਗਾ?
ਭਾਜੀ, ਇਹਨਾਂ ਨੂੰ ਇਨਸਾਫ ਮਿਲਿਆ, ਆਪਾਂ ਉੱਠਣਾ ਨਹੀਂ ਮਹਾਰਾਜ।
ਪੁਲਿਸ ਅਧਿਕਾਰੀ ਆਇਆ ਕੋਈ?
ਨਹੀਂ, ਪੁਲਿਸ ਕੋਈ ਨਹੀਂ, ਹਜੇ ਤੱਕ ਕੋਈ ਨਹੀਂ ਆਇਆ ਜੀ।